ਮੇਰਾ ਨਾਮ ਮਹਾਂਵੀਰ ਸਿੰਘ ਲੰਬੜਦਾਰ, ਮੈਂ ਮੌਜੂਦਾ ਪਿੰਡ ਦਾ ਲੰਬੜਦਾਰ ਹਾਂ ਜੀ। ਜੋ ਕਿ ਗੁਰਨਾਮ ਸਿੰਘ ਕੱਲ੍ਹ ਇਹ ਮੇਰੇ ਤਾਏ ਦੇ ਬੇਟੇ ਦੇ ਇੱਥੇ ਬਾਹਰ ਘਰੇ ਦੇ ਪੈਪ ਆਏ ਹਨ। ਪੈਪ ਦੇ ਉੱਤੇ ਨਾ ਮਟੀਰੀਅਲ ਜੋ ਇਹਨਾਂ ਦੇ ਗਵਾਂਢੀ ਹਨ, ਉਹਨਾਂ ਨੇ ਮਟੀਰੀਅਲ ਆਪਣਾ ਪਾ ਲਿਆ ਸੀ। ਇਹਨੂੰ ਕਿਹਾ ਮਟੀਰੀਅਲ ਪਾ ਦੇ, ਇਹਨੇ ਪਾਇਆ ਨਹੀਂ। ਇਹਨੂੰ ਚਾਰ ਪੰਜ ਦਿਨ ਅਸੀਂ ਕਹਿੰਦੇ ਰਹੇ ਮਟੀਰੀਅਲ ਪਾ, ਇਹਨੇ ਮਟੀਰੀਅਲ ਨਹੀਂ ਪਾਇਆ। ਉਹ ਤਾਏ ਦੇ ਬੇਟੇ ਨੇ ਜਿਹੜਾ ਮਟੀਰੀਅਲ ਆਪਣੇ ਕੋਲ ਲਿਆ ਕੇ ਤੇ ਪਾਉਣ ਡਿਆ ਸੀ। ਜਦੋਂ ਮਟੀਰੀਅਲ ਪੈ ਗਿਆ ਸ਼ਾਮ ਨੂੰ, ਠੀਕ ਆ, ਇਹ ਸ਼ਰਾਬ ਪੀਤੀ ਸੀ ਇਹਨੇ, ਗੱਡੀ ਲੈ ਕੇ ਆਇਆ। ਦੋ ਤਿੰਨ ਵਾਰੀ ਇਹਨੇ ਅੱਗੇ ਪਿੱਛੇ ਕੀਤੀ ਆ। ਅੱਗੇ ਪਿੱਛੇ ਆਣ ਕੇ ਇਹਨੂੰ ਕਿਹਾ ਵੀ ਚੱਲ ਇੱਥੋਂ ਚੱਲ ਜਾ, ਨਾ ਇਦਾਂ ਕਰ। ਇਹਨੇ ਮੁੜ ਕੇ ਆਪਣੀ ਦਨਾਲੀ ਕੱਢ ਲਈ ਆ। ਦਨਾਲੀ ਕੱਢ ਕੇ ਇਹਨੇ ਫੈਰ ਭਰ ਲਏ ਆ, ਜੋ ਕਿ ਸਾਡੇ ਬੰਦਿਆਂ ਨੇ ਦਨਾਲੀ ਇਹਦੇ ਕੋਲ ਖੋਹ ਲਈ ਆ। ਖੋਹ ਕੇ ਮੁੜ ਕੇ ਅਸੀਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੌਕੇ ਤੇ ਪੁਲਿਸ ਆ ਗਈ ਆ। ਪੁਲਿਸ ਨੇ ਆਣ ਕੇ ਦਨਾਲੀ ਜਿਹੜੀ ਬਰਾਮਦ ਕੀਤੀ ਆ, ਉਹ 'ਚ ਦੋ ਫੈਰ ਹਨ ਮੌਕੇ ਤੋਂ ਵੀ ਕੱਢੇ ਨੇ ਆਣ ਕੇ, ਤੇ ਐਸਐਚਓ ਸਾਹਿਬ ਨੇ ਦਸ ਵਜੇ ਦਾ ਸਵੇਰੇ ਟਾਈਮ ਦਿੱਤਾ ਸੀ। ਮੁੜ ਕੇ ਰਾਤ ਜੋ ਕਿ ਡੇਢ ਵਜੇ ਇਹਨੇ ਫੇਰ ਦੁਬਾਰਾ ਜੋ ਕਿ ਹਵੇਲੀ ਦਾ ਹਵੇਲੀ ਦਾ ਸਾਰਾ ਨੁਕਸਾਨ ਕੀਤਾ, ਜੋ ਕਿ ਇਹਦੇ ਘਰ ਲਾਗੇ ਸਾਡੀ ਪੈਲੀ ਆ, ਉਹਦੀ ਇਹਨੇ ਦਸ ਬਾਰਾਂ ਮਰਲੇ ਦਾ ਜਿਹੜਾ ਜਗ੍ਹਾ ਉਹਨਾਂ ਨੇ ਵਿੱਚ ਆਪਣੇ ਚਰ ਲਾ ਲਿਆ, ਠੀਕ ਹੈ ਜੀ। ਕੋਠਾ ਤੋੜਤਾ ਇਹਨੇ, ਪੰਚਾਇਤ ਦਾ ਜਿਹੜਾ ਜੋ ਰਾਹ ਵਾਤਾ, ਮੇਰੇ ਕੋਲ ਵੀ ਆਲੋਵਾਲ ਦੀ ਪੰਚਾਇਤ ਆ ਜੀ ਕੁਝ ਰਕਬਾ, ਤੇ ਇਹਨੇ ਸਾਰਾ ਰਾਹ ਵਾਤਾ, ਜੋ ਝੋਨੇ ਦਾ ਸਾਰਾ ਨੁਕਸਾਨ ਕੀਤਾ। ਅਸੀਂ ਇਹੀ ਇਨਸਾਫ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਠੀਕ ਹੈ ਜੀ। ਮੈਂ ਵੀ ਆਮ ਪਾਰਟੀ ਦਾ ਸਿਪਾਹੀ ਆ। ਮੈਂ ਪੋਲਿੰਗ ਏਜੰਟ ਬਣਿਆ ਸੀ ਜਗਰੂਪ ਸੇਖਵਾਂ ਜੀ ਦਾ, ਜਦੋਂ ਇਲੈਕਸ਼ਨ ਹੋਈ ਸੀ ਮੈਂ ਪੋਲਿੰਗ ਏਜੰਟ ਅੰਦਰ ਬਣਿਆ ਸੀ। ਅਸੀਂ ਆਨੇ ਹਾਂਜੀ, ਇਹਦੀ ਘਰ ਦੀ ਹੈ ਜੀ ਮੌਜੂਦਾ ਸਰਪੰਚ।
ਇਹ ਮੌਜੂਦਾ ਸਰਪੰਚ ਆ? ਮੌਜੂਦਾ ਸਰਪੰਚ
ਸਾਡੇ ਇਹਦੇ ਕੋਲ ਇੱਕ ਮੈਂਬਰ ਆ, ਸਾਡੇ ਕੋਲ ਛੇ ਮੈਂਬਰ ਆ ਜੀ।
ਇਹੀ ਰੰਜਿਸ਼ ਹੈ?
ਇਹੀ ਰੰਜਿਸ਼ ਆ ਜੀ, ਠੀਕ ਨਹੀਂ।
ਇਹਦੇ ਪਰਿਵਾਰ ਦਾ ਕਹਿਣਾ ਹੈਗਾ ਕਿ ਅਹ, ਕਹਿੰਦਾ ਵੀ ਰੇਤਾ ਬਜਰੀ ਨਹੀਂ ਸੀ ਮਿਲ ਰਿਹਾ, ਜਿਸ ਕਰਕੇ ਉਹ ਨਹੀਂ ਸੀ ਪੂਰੇ ਹੈਗੇ, ਲੇਕਿਨ ਉਹਨਾਂ ਨੇ ਕਰ ਦੇਣਾ ਸੀ ਕੰਮ।
ਨਹੀਂ, ਅਸੀਂ ਇਹ ਕਹਿੰਦੇ ਵੀ ਚਾਰ ਪੰਜ ਦਿਨ ਹੋ ਗਏ ਇਹਨੂੰ ਕਹਿੰਦੇ ਰੇਤਾ ਬਜਰੀ। ਵੇਖੋ ਜੇ ਉਹ ਥਾਂ ਦੇ ਵਿੱਚ ਪੈ ਸਕਦਾ ਰੇਤਾ ਬਜਰੀ, ਕੀ ਗੱਲ ਇੰਨੀਆਂ ਦੁਕਾਨਾਂ ਨੇ ਧਾਰੀਵਾਲ ਵਿੱਚ, ਕਿਤੋਂ ਨਹੀਂ ਇਹਨੂੰ ਬਜਰੀ ਰੇਤ ਮਿਲੀ? ਜਿੱਥੋਂ ਮਰਜ਼ੀ ਸੀਮੈਂਟ ਲੈਣ ਦਾ ਵੇਖੋ, ਜੇ ਸਾਨੂੰ ਮਿਲ ਸਕਦਾ ਇਹਨੂੰ ਨਹੀਂ ਮਿਲ ਸਕਦਾ? ਕਿੰਨੀ ਕੁ ਜਗ੍ਹਾ ਤਿੰਨ ਬੋਰੀਆਂ ਸਾਰਾ ਸੀਮੈਂਟ ਪੈਣਾ ਸੀ, ਜੇ ਉੱਥੇ ਪਾ ਸਕਦਾ ਤੇ ਉੱਥੇ ਵੀ ਪਾ ਦਿੰਦਾ, ਠੀਕ ਹੈ। ਜਾਣ ਬੁੱਝ ਕੇ, ਠੀਕ ਹੈ, ਧਮਕੀਆਂ ਦਿੰਦਾ, ਠੀਕ ਹੈ ਜੀ।
ਕੀ ਧਮਕੀ ਦਿੰਦਾ ਤੁਹਾਨੂੰ?
ਹਾਂਜੀ, ਧਮਕੀ ਇਹ ਦਿੰਦਾ ਤੁਹਾਨੂੰ ਜਾਨੋਂ ਮਾਰ ਦੇਣਾ, ਨਹੀਂ ਤੇ ਮੈਂਬਰ ਜਿਹੜੇ ਆਪਣੇ ਸਾਰੇ ਮੈਨੂੰ ਦਿਓ।
ਧਮਕੀ ਕੀ ਦਿੰਦਾ?
ਅਸੀਂ ਇਹਦਾ ਨਹੀਂ ਮੈਂਬਰ ਇਹਨੂੰ ਦੇ ਕੇ ਰਾਜੀ, ਠੀਕ ਨਹੀਂ। ਪ੍ਰਬੰਧਕ ਲਵਾਇਆ ਹੋਇਆ ਪਿੰਡ ਵਿੱਚ।
ਹੁਣ ਪੁਲਿਸ ਆਈ, ਕੀ ਕਹਿੰਦੀ ਹੈ?
ਪੁਲਿਸ ਹੁਣ ਆਈ ਆ, ਰਾਤ ਵੀ ਆਈ ਸੀ, ਜੋ ਕਿ ਇਹਦਾ ਟਰੈਕਟਰ ਜਿਹੜਾ ਬਰਾਮਦ ਕਰਕੇ ਉਹਨਾਂ ਥਾਣੇ ਲੈ ਗਏ ਨੇ। ਹੁਣ ਪੁਲਿਸ ਆਈ ਆ ਤੇ ਵੇਖੋ ਜੀ, ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ। ਅਸੀਂ ਪ੍ਰਸ਼ਾਸਨ।
ਅਮਰਵੀਰ ਸਿੰਘ, ਪਿੰਡ ਆਲੋਵਾਲ, ਜੋ ਕਿ ਮੈਂ ਅਕਤੂਬਰ ਮਹੀਨੇ ਜੋ ਸਰਪੰਚੀ ਦੀ ਚੋਣ ਹੋਈ ਸੀ ਲੜੀ ਸੀ। ਮੇਰੇ ਮੁਕਾਬਲੇ ਗੁਰਨਾਮ ਸਿੰਘ ਨੇ ਚੋ- ਉਹਦੀ ਵਾਈਫ ਨੇ ਚੋਣ ਲੜੀ ਸੀ, ਉਹ ਸਰਪੰਚੀ ਦੀ ਚੋਣ ਜਿੱਤ ਗਿਆ ਸੀ। ਮੇਰੇ ਛੇ ਮੈਂਬਰ ਬਣ ਗਏ ਸੀ, ਜੋ ਕਿ ਉਸ ਦਿਨ ਤੋਂ ਅਸੀਂ ਪਿੰਡ ਵਿੱਚ ਪ੍ਰਬੰਧਕ ਲਾਇਆ ਸੀ ਕੰਮ ਕਰਨ ਵਾਸਤੇ। ਠੀਕ ਹੈ ਜੀ। ਇਹ ਚਾਹੁੰਦਾ ਸੀ ਕਿ ਜੋ ਮੈਂਬਰ ਹੈ ਮੇਰਾ ਸ- ਸਮਰਥਨ ਦੇਣ, ਜੋ ਕਿ ਸਾਡੇ ਮੈਂਬਰ ਇਹਦਾ ਸਮਰਥਨ ਨਹੀਂ ਦਿੱਤਾ ਸੀ। ਇਸੇ ਇਦਾਂ ਹੀ ਕੰਮ ਕਰਦਿਆਂ ਕਰਦਿਆਂ ਜੋ ਕਿ ਮੇਰੇ ਘਰ ਦੇ ਬਾਹਰ ਮੇਰੀ ਜਗ੍ਹਾ ਮੇਰਾ ਘਰ ਦਾ ਪਾਣੀ ਜਾਂਦਾ ਸੀ, ਉਹ ਕੱਲ ਰਾਤ ਇਹਨੇ ਚਾਰ ਪੰਜ ਦਿਨ ਹੋ ਗਏ ਨੇ ਪੈਪ ਪਾਏ ਸੀ, ਉਹਦੇ ਤੇ ਇਹਨੇ ਮਟੀਰੀਅਲ ਨਹੀਂ ਪਾਇਆ ਸੀ, ਜੋ ਕਿ ਮੇਰੇ ਗੁਆਂਢ ਆ ਉਹਨਾਂ ਦੇ ਥਾਂ ਤੇ ਮਟੀਰੀਅਲ ਪਾਤਾ ਸੀ, ਮੇਰੀ ਇਹਨੇ ਜਗ੍ਹਾ ਛੱਡਤੀ ਸੀ। ਜੋ ਕਿ ਕੱਲ ਹੁਣ ਮੈਂ ਆਪਣੇ ਕੋਲੋਂ ਮਟੀਰੀਅਲ ਲਿਆ ਕੇ ਮੈਂ ਆਪਣੀ ਜਗ੍ਹਾ ਤੇ ਪਾਇਆ। ਇਹ ਰਾਤ ਨੂੰ ਪੈਗ ਲੱਗਾ, ਬਿਲਕੁਲ ਟੈਟ ਹੋਇਆ, ਇਹ ਆ ਗਿਆ। ਇਹਨੇ ਉਹ ਮਟੀਰੀਅਲ ਦੇ ਉੱਤੇ ਗੱਡੀ ਚਾੜਤੀ। ਇੱਕ ਵਾਰੀ ਗਾਂਹ ਕੀਤੀ, ਇੱਕ ਵਾਰੀ ਪਿਛਾਂਹ। ਜਦੋਂ ਇਹਨੇ ਕੀਤਾ, ਮੈਂ ਜਾ ਕੇ ਭੱਜ ਕੇ ਇਹਦੀ ਬਾਰੀ ਫੜ ਲਈ। ਬਾਰੀ ਖੋਲ ਕੇ ਇਹਨੂੰ ਪੁੱਛਿਆ ਮੈਂ, ਗੁਰਨਾਮ ਸਿੰਘ ਹਟ ਜਾ, ਨਾ ਇਦਾਂ ਕਰ। ਇਹ ਗੁਰਨਾਮ ਸਿੰਘ ਜਦੋਂ ਇੰਨੀ ਗੱਲ ਕਹੀ ਨੇ ਬਾਰੀ ਮੇਲ ਕੇ ਇਹਨੇ ਰਫਲ ਕੱਢ ਕੇ ਰਫਲ ਡੈ ਪਿਆ ਭਰਨ। ਜਦੋਂ ਇਹਨੇ ਰਫਲ ਭਰਨ ਡਿਆ ਪਿਆ, ਮੇਰੇ ਨਾਲ ਚਾਰ ਪੰਜ ਮੁੰਡੇ ਸੀ ਜੋ ਮਟੀਰੀਅਲ ਲੇਬਰ ਦਾ ਕੰਮ ਕਰ ਰਹੇ ਸੀ। ਅਸੀਂ ਸਾਰੇ ਭੱਜ ਕੇ ਅਸੀਂ ਇਹਦੀ ਰਫਲ ਖੋਲੀ। ਰਫਲ ਖੋਹ ਕੇ ਤੇ ਅਸੀਂ ਬਾਹਰ ਲੈਣਤੀ। ਜਦੋਂ ਇਹ ਗੱਲ ਹੋਈ, ਇਹਨੇ ਖਿੱਚ ਕੇ ਬਾਰੀ ਮਾਰ ਕੇ ਇਹਨੇ ਗੱਡੀ ਦਾ ਸਲਫ ਮਾਰਿਆ, ਇਹ ਗੱਡੀ ਭਜਾ ਕੇ ਆਪਣੇ ਚਲ ਗਿਆ ਪਿੰਡ ਘਰ ਆਪਣੇ। ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਮੁਲਾਜ਼ਮ ਆਏ, ਐਸਐਚਓ ਸਾਹਿਬ ਆਏ, ਉਹਨਾਂ ਆਣ ਕੇ ਸਾਡੀ ਸਾਰੀ ਗੱਲਬਾਤ ਸੁਣੀ। ਉਹਨਾਂ ਆਣ ਕੇ ਜੋ ਸਾਡੇ ਰਫਲ ਇਹਦੀ ਫੜੀ ਸੀ, ਉਹਨਾਂ ਸਾਡੇ ਕੋਲ ਰਫਲ ਸੀ ਉਹਨਾਂ ਨੂੰ ਦੇਤੀ। ਉਹਨਾਂ ਆਣ ਕੇ ਵੇਖੀ, ਰਫਲ ਭਰੀ ਸੀ, ਦੋ ਰਾਉਂਡ ਸੀ ਉਹ 'ਚ। ਉਹਨਾਂ ਸਾਡੇ ਕੋਲ ਵੀਡੀਓ, ਉਹਨਾਂ ਆਪਣੇ ਰਾਉਂਡ ਕੱਢ ਕੇ ਤੇ ਰਫਲ ਉਹ ਲੈ ਗਏ ਨਾਲ। ਐਸਐਚਓ ਸਾਹਿਬ ਨੇ ਸਾਨੂੰ ਟਾਈਮ ਦੇ ਦਿੱਤਾ ਕਿ ਸਵੇਰੇ ਦਸ ਵਜੇ ਆ ਜਾਓ, ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੋ ਜਾਏਗਾ। ਠੀਕ ਆ, ਅਸੀਂ ਐਸਐਚਓ ਸਾਹਿਬ ਚੱਲ ਗਏ, ਅਸੀਂ ਵੀ ਆਪਣੇ ਸਾਰੇ ਆਰਾਮ ਰੂਮ ਡੈ ਪਏ ਕਰਨ ਸੌਂ ਗਏ। ਇਹ ਰਾਤ ਕੋਈ ਇੱਕ ਡੇਢ ਵਜੇ ਦਾ ਟਾਈਮ ਆ, ਇੱਕ ਵਜੇ ਦਾ ਹੀ ਕੈਮਰੇ ਚੈੱਕ ਕੀਤੇ, ਇੱਕ ਵਜੇ ਦੇ ਨਾਲ ਇਹ ਕਿਤੇ ਦੋਵੇਂ ਪਿਓ ਪੁੱਤ ਸ਼ਰਾਬ ਨਾਲ ਰੱਜੇ, ਪਿਓ ਮੁੰਡਾ ਇਹਦਾ ਨਾਲ ਹੀ, ਇਹ ਹੀ ਚਲਾਉਂਦਾ ਟਰੈਕਟਰ। ਇਹਨਾਂ ਲਿਆ ਕੇ ਜਿਹੜਾ ਮਟੀਰੀਅਲ ਪਾਇਆ ਸੀ, ਉਹ ਜਿੰਨੀ ਮੇਰੀ ਜਗ੍ਹਾ ਵਾ ਇਹਨਾਂ ਸਾਰੀ ਉਹ ਢਾਤੀ। ਢਾਉਣ ਤੋਂ ਬਾਅਦ ਮੇਰਾ ਜੋ ਮੈਂਬਰ ਪੰਚਾਇਤ ਜਿਹਨੂੰ ਤੰਗ ਪਰੇਸ਼ਾਨ ਕਰਦੇ ਸੀ, ਉਹਦੇ ਘਰ ਗਏ, ਉਹਦੇ ਘਰ ਦੇ ਬਾਹਰ ਉਹਦਾ ਗੇਟ, ਉਹਦੀ ਕੰਧ ਢਾਈ। ਉਸ ਤੋਂ ਬਾਅਦ ਜਾ ਕੇ ਮੇਰੀ ਬੰਬੀ ਇਹਦੇ ਘਰ ਦੇ ਸਾਹਮਣੇ ਮੇਰੀ ਮੋਟਰ ਵਾ, ਉਹਦਾ ਕਮਰਾ ਢਾਇਆ। ਉਸ ਤੋਂ ਬਾਅਦ ਜਾ ਕੇ ਮੇਰਾ ਕਮਾਦ ਦਾ ਘੱਟੋ ਘੱਟ ਦੋ ਕਾਂ ਥਾਂ ਇਹਨੇ ਕਮਾਦ ਵਾਇਆ। ਉਸ ਤੋਂ ਬਾਅਦ ਫਿਰ ਜੋ ਮੇਰੇ ਕੋਲ ਪੰਚਾਇਤ ਵਾ ਪਿੰਡ ਪਿੰਡ ਦਾ ਆਲੋਵਾਲ ਦੀ, ਉਹ ਉਸ ਨੂੰ ਜੋ ਰਸਤਾ ਜਾਂਦਾ ਇਹਨੇ ਉਹ ਰਸਤਾ ਵਾਇਆ। ਪੰਚਾਇਤ ਵਾਲੀ ਜਿਹੜੀ ਪੰਚਾਇਤ ਵਾਲੀ ਜਿਹੜੀ ਝੋਨਾ ਵਾ, ਇਹਨੇ ਉਹਦੇ ਵਿੱਚੋਂ ਦੀ ਟਰੈਕਟਰ ਘੁਮਾ ਕੇ ਝੋਨਾ ਮੇਰਾ ਖਰਾਬ ਕੀਤਾ।
ਹੁਣ ਮੌਕੇ ਤੇ ਪੁਲਿਸ ਆਈ ਵੇਖਣ ਵਾਸਤੇ ਆਈ ਆ?
ਫਿਰ ਅਸੀਂ ਰਾਤ ਸਾਨੂੰ ਜੋ ਪਤਾ ਲੱਗਾ, ਇਹ ਰਾਤ ਦੋ ਵਜੇ ਐਸਐਚਓ ਸਾਹਿਬ ਨੂੰ ਫੇਰ ਫੋਨ ਕੀਤਾ, ਉਹਨਾਂ ਉਸੇ ਵੇਲੇ ਮੁਲਾਜ਼ਮ ਭੇਜੇ। ਮੁਲਾਜ਼ਮ ਭੇਜੇ, ਆਣ ਕੇ ਉਹਨਾਂ ਇਹਦੇ ਘਰੋਂ, ਇਹ ਆਪ ਭੱਜ ਚੁੱਕਾ ਸੀ, ਇਹਦੇ ਘਰੋਂ ਟਰੈਕਟਰ ਬਰਾਮਦ ਕੀਤਾ ਤੇ ਟਰੈਕਟਰ ਉਹ ਲੈ ਗਏ। ਫੇਰ ਅਸੀਂ ਚਲੋ ਕੀਤਾ, ਹੁਣ ਸਵੇਰੇ ਫੇਰ ਹੁਣ ਐਸਐਚਓ ਸਾਹਿਬ ਆਏ ਆ, ਐਸਐਚਓ ਸਾਹਿਬ ਨੇ ਮੌਕਾ ਸਾਰਾ ਵੇਖ ਚੁੱਕੇ ਆਣ ਕੇ। ਅਸੀਂ ਚਾਹੁੰਦੇ ਆ ਕਿ ਜੋ ਸਾਡੇ ਨਾਲ ਧੱਕਾ ਹੋਇਆ ਵਾ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਨੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਵਾਲਾ ਇਹਨਾਂ ਦਾ ਪਹਿਲਾਂ ਤੋਂ ਹੀ ਆਪਸ ਚ ਦੋਨਾਂ ਪਾਰਟੀਆਂ ਦਾ ਪੰਚਾਇਤ ਦੀ ਇਲੈਕਸ਼ਨ ਤੋਂ ਲੈ ਕੇ ਹੀ ਇਹਨਾਂ ਦਾ ਆਪਸ 'ਚ ਝਗੜਾ ਚੱਲੀ ਜਾਂਦਾ ਆ। ਇਹ ਅਪਡੇਟ ਅੱਜ ਜਿਹੜੀ ਹੈ ਸਰਪੰਚ ਨੇ ਇਹਨਾਂ ਇਹਨਾਂ ਦਾ ਕੋਈ ਰਾਤ ਜਿਹੜਾ ਟਰੈਕਟਰ ਲੈ ਕੇ ਤੇ ਇਹਨਾਂ ਦਾ ਇੱਕ ਆ ਕਮਾਦ ਦਾ ਨੁਕਸਾਨ ਕੀਤਾ ਹੈ, ਇੱਕ ਕੋਠੇ ਦਾ ਨੁਕਸਾਨ ਕੀਤਾ ਹੈ, ਹੋਰ ਵੀ ਜਿਹੜਾ ਕੋਈ ਇਹਨੇ ਕੀਤਾ ਹੈ। ਉਸ ਸੰਬੰਧੀ ਅਸੀਂ ਸਾਰੀ ਜਿਹੜੀ ਆ ਇਹਦੇ ਕਾਨੂੰਨੀ ਕਾਨੂੰਨ ਅਨੁਸਾਰ ਜਿਹੜੀ ਇਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਸੇ ਸਰਪੰਚ ਐਕਚੁਅਲੀ ਨਹੀਂ ਹੈਗਾ, ਇਹ ਇਹਦੀ ਮਿਸਿਸ ਸਰਪੰਚ ਆ, ਇਹ ਆਪ ਸਰਪੰਚ ਨਹੀਂ ਹੈਗਾ।
ਅਸਲਾ ਬਰਾਮਦ ਕਰ ਲਿਆ ਤੁਸੀਂ ਸਰ?
ਉਹ ਜਿਹੜਾ ਸੀਗਾ ਰਾਈਫਲ ਮੈਂ ਕਸਟਡੀ ਚ ਲੈ ਲਈ।
ਠੀਕ।